ਫਰੈਂਡਸ, ਸ਼ਾਮ ਦੇ ਵੱਜ ਚੁੱਕੇ ਆ 5:30 ਤੇ ਸਾਡੀ ਤਿਆਰੀ ਹੋ ਰਹੀ ਹੈ ਅੱਜ ਕੁਲਚੇ ਬਣਾਉਣ ਦੀ, ਕਿਉਂਕਿ ਭਾਵਨਾ ਕਹਿ ਰਹੀ ਕਿ ਕੁਲਚੇ ਬਣਾਣੇ ਆ। ਔਰ ਅਸੀਂ ਚੁੱਲ੍ਹਾ ਬਾਲਿਆ, ਚੁੱਲ੍ਹੇ ਦੇ ਉੱਪਰ ਉਬਾਲ ਰਹੇ ਆ ਛੋਲੇ। हाँ, रूपेंजल ने लकड़ियाँ इकट्ठी करी हैं, ये भी हेल्प करा रही है। ये यहाँ पे लड़की लकड़ियाँ इकट्ठी कर रही है, ਚੋ ਚੜਾ ਵਾ ਲੱਕੜੀਆਂ ਇਕੱਠੀ ਕਰਨੇ का, ਤੇ ਉਹ ਤੇ ਕਿੰਨੀ ਪਈਆਂ ਛੋਟੀ ਛੋਟੀਆਂ, ਜੋ ਚੱਕ ਲਿਆ। ਇੱਧਰ ਬਾਲਿਆ ਵਾ ਜੀ ਚੁੱਲ੍ਹਾ, ਵਿੱਚ ਛੋਲੇ ਔਰ ਆਲੂ ਇਕੱਠੇ ਹੀ ਉਬਾਲ ਰਹੇ ਆ, ਆਲੂ ਛੋਲੇ। ਤੇ ਅੰਦਰ ਭਾਵਨਾ ਕਹਿ ਰਹੀ ਮੈਂ ਫਰਾਈ ਕਰਾਂਗੀ, ਤੜਕਾ ਤੁੜਕਾ ਲਾਉਂਗੀ, ਤੇ ਇੱਧਰ ਹੀ ਆਪਾਂ ਨੇ ਸਬਜ਼ੀ ਬਣਾ ਦੇਣੀ ਆ ਬਾਅਦ ਕੇ ਵਿੱਚ। ਤੇ ਚੁੱਲ੍ਹਾ ਬਾਲ ਲਿਆ ਆਪਾਂ ਨੇ, ਔਰ ਚੁੱਲ੍ਹਾ ਪਿਛਲੇ ਪਾਸੇ ਆ ਨਾਨੀ ਕਾ ਬੈਕ ਸਾਈਡ। ਇੱਧਰ ਨਾਨੀ ਹਾਲੇ ਤੱਕ ਪਾਣੀ ਦੇ ਰਹੀ ਹੈ, ਕਿਉਂਕਿ ਪੌਦੇ ਸੁੱਕੇ ਵੇ ਤੇ ਨਾ, ਬਹੁਤ ਜ਼ਿਆਦਾ ਮੁਰਝਾਏ ਪਏ ਤੇ। ਦੋ ਆੜੂ ਦੇਖ ਲਏ ਮੈंने ਤੁਹਾਡੇ, ਉਹ ਲੱਗ ਰਹੇ ਫਰੰਟ ਵਾ। ਹਾਂ, ਨਹੀਂ, ਉਸ ਮਾ ਪੱਕੇਂਗੇ। हाँ, जून, अगस्त, सावन के महीने में।
मैंने तो दो तीन बार पेड़ ਕੱਢ ਕੇ ਦੇਖ ਲਿਆ।
<coughs> अगली बार तो भर के आएगा, भर के आएगा अगली बार। लो जी, लो मेरा पुत्त लकड़ियाँ, ये रूपेंजल लकड़ियाँ इकट्ठी करके ले आ रही है। हाँ, आप लकड़ियाँ लेके आए हो, ठीक है। लो, मैं लकड़ी लगा देती हूँ यहाँ पे। तो ਅੱਜ ਨਾ ਭਾਵਨਾ ਨਾ ਕੁਲਚਿਆਂ ਕੀ ਰੈਸਿਪੀ ਦੱਸੇਗੀ ਤੁਹਾਨੂੰ ਸਾਰਿਆਂ ਨੂੰ, ਤੇ ਕੁਲਚੇ ਕਿਸ ਤਰ੍ਹਾਂ ਬਣਦੇ ਆ, ਜ਼ਰੂਰ ਦਿਖਾਉਂਗੇ ਆਪਾਂ। ਤੇ ਅੱਜ ਆਪਾਂ ਬਣਾਉਂਗੇ ਕੁਲਚੇ, ਹਨਾ, ਘਰ ਦੇ ਕੁਲਚੇ। ਜੋਤ ਇੱਧਰ ਦਿਖਾਈ, ਜੋਤ ਦੇ ਰਹੀ ਹੈ ਨਾਨੀ ਕੇ ਪੌਦਿਆਂ ਨੂੰ ਪਾਣੀ। ਜੋਤ ਦੇ ਰਹੀ ਹੈ, ਹਾਂਜੀ। ਹੋਰ, ਹਾਂ, ਲਿਆਓ ਪੁੱਤ, ਜਦ ਤੱਕ ਥੱਕਦੇ ਨਹੀਂ। ਕੰਮ ਕਰੋ, ਨਾਨੀ ਕੇ ਘਰ ਆ ਕੇ ਕੰਮ ਕਰਨਾ ਪੁੱਤ, ਫਟਾਫਟ ਕਰੋ। काम करेंगे तो नानी अच्छा अच्छा खाना देगी, काम करो। ਤੇ ਬਾਕੀ ਇੱਧਰ ਜੋਤ ਦੇ ਰਹੀ ਹੈ ਨਾਨੀ ਕੇ ਪਾਣੀ। ਊਂਠ ਪਹਾੜ ਕੇ ਨੀਚੇ ਆ ਗਿਆ। ਵੈਸੇ ਕੰਮ ਨਹੀਂ ਕਰਦੀ ਰੂਪ ਜੋਤ, ਮਤਲਬ ਕੰਮ ਬਹੁਤ ਜ਼ਿਆਦਾ ਕਰਨ ਲੱਗ ਗਈ ਨਾਨੀ ਕੋਲ ਆ ਕੇ। ਨਾਨੀ ਕਾ ਆ ਕੇ ਤਰਸ ਖਾਂਦੀ ਹੈ। ਦੇ ਦੇ, ਪਤਾ ਮੋਟੇ ਮੋਟੇ ਪੱਤੇ ਚੱਕਣੇ ਆ, ਇੱਕ ਦਿਨ ਆਪਾਂ ਨੇ ਪਾਲਕ ਉਹ ਬਣਾਉਣਾ। ਉਹ ਦੇ ਕਿੰਨੇ ਪਿਆਰੇ ਹੋ ਰਹੇ ਕੂਲੇ ਕੂਲੇ ਨਾ, ਜਿਹੜੇ ਨਰਮ ਨਰਮ ਨੇ ਸਾਰੇ ਪੱਟ ਲੈਣੇ ਆ। हाँ, यहीं पे ये ਨਾ ਬਾੜ ਮਾ ਤੇ ਹੀ ਨਾ ਪੱਟ ਕੇ ਲਿਆ ਨਾਨੀ ਕੇ। ਚਲੋ, ਇਹ ਮੇਰਾ ਪੁੱਤ ਲੱਕੜੀਆਂ ਢੋਣ ਲੱਗਿਆ ਵਾ ਤੇ ਇੱਕ ਮੇਰਾ ਪੁੱਤ ਲੱਗਿਆ ਹੋਇਆ ਪਾਣੀ ਦੇਣ। ਨਾਨੀ ਨੂੰ ਰੈਸਟ ਦਵਾਇਆ, ਨਾਨੀ ਬੈਠੀ ਆ ਆਰਾਮ ਤੇ, ਤੇ ਦੋਹਤੀਆਂ ਤੇ ਕਰਵਾਇਆ ਨਾਨੀ ਨੇ ਕੰਮ। ਨਾਨੀ ਕਹਿ ਰਹੀ ਦੋਹਤੀਆਂ ਕੰਮ ਕਰੇਂਗੀਆਂ ਤਾਂ ਛੋਲੇ ਕੁਲਚੇ ਮਿਲੇਂਗੇ। ਨਾ, ਉਧਰ ਨਾ, ਉਧਰ ਨਾ ਕਰ। ਮੈਂ ਔਰ ਭਾਵਨਾ ਬੈਠੇ ਆਂ ਬਾਹਰ ਥੋੜਾ ਜਿਹਾ, ਹਨਾ, ਅਸੀਂ ਵੀ ਬੈਠ ਗਏ, ਮੰਮੀ ਬੈਠੀ ਸਾਹਮਣੇ। क्या कह रही है?
ਗਾਈਡ ਕਰ ਰਹੇ ਆ ਉਹਨਾਂ ਨੂੰ ਵੀ ਕਿਆ ਕਰਨਾ।
ਹਾਂ, ਵੀ ਕਿਸ ਤਰ੍ਹਾਂ ਪਾਣੀ ਦੇਣਾ, ਕਿਆ ਕਰਨਾ ਹੈ।
ਗਾਈਡ ਨਹੀਂ ਕਰ ਰਹੇ, ਰੋਬ ਚਲਾ ਰਹੇ ਹੈ।
ਰੋਬ ਨਹੀਂ ਚਲਾ ਰਹੇ ਹੈਗੇ, ਤੈਨੂੰ ਕਹਿ ਰਹੇ ਆ ਵੀ ਪਾਣੀ ਉਧਰ ਉਧਰ ਨੂੰ ਦੇ ਦੇ। ਉਹ ਮੇਰਾ ਪੁੱਤ ਵੀ ਕੰਮ ਕਰ ਰਿਹਾ, ਦੇਖੋ, ਉਹ ਲੱਕੜੀਆਂ ਲੈ ਕੇ ਆ ਰਿਹਾ।
ਫਰੈਂਡਸ, ਇੱਧਰ ਪਏ ਆਲੂ ਉੱਲੂ, ਛੋਲੇ, ਇੱਧਰ ਕੱਟ ਲਿਆ ਮਾਮੀ ਨੇ ਸਾਰੀ ਚੀਜ਼ਾਂ, ਪਿਆਜ਼, ਟਮਾਟਰ, ਔਰ ਮੰਮਾ ਬਾਹਰ, ਇੱਧਰ ਨਾਨੀ ਸੋ ਰਹੀ। ਚਲੋ ਬਾਹਰ ਚੱਲਦੇ। ਬੜਾ ਮਾਮਾ ਆਇਆ। ਇੱਧਰ ਮੰਮਾ ਹੋਰ ਆਲੂ ਬੋਇਲ ਕਰ ਰਹੀ, ਕਿਉਂਕਿ ਇਹ ਦੂਏ ਸਬਜ਼ੀ ਵਾਸਤੇ ਚਾਹੀਦੇ ਹੈ ਨਾ।
ਹੈਲੋ।
हेलो। <laughs> आप फिर ਲਾਗ ਨੂੰ गए थे ना। और यहाँ पे आग देख सकते हो आप, क्या मस्त है।
तो लो जी, ਚੁੱਲ੍ਹੇ ਪਰ ਧਰੀ ਆਪਾਂ ਨੇ ਸਬਜ਼ੀ ਔਰ ਚੁੱਲ੍ਹੇ ਪਰ ਸਬਜ਼ੀ ਧਰਤੀ, ਕਿਉਂਕਿ ਇਹ ਤੇ ਛੋਲੇ ਆਪਣੇ, ਜੋ ਕਿ ਆਪਾਂ ਨੇ ਛੋਲੇ ਬੋਇਲ ਕਰੇ ਆ ਔਰ ਆਲੂ ਕੁਲਚੇ ਬਣਾਏਗੀ ਭਾਵਨਾ। ਔਰ ਕਿਉਂਕਿ ਭਾਵਨਾ ਬਣਾਏਗੀ, ਕਿਉਂਕਿ ਆਪਾਂ ਘਰ ਦੇ ਵਿੱਚ ਹੀ ਠੀਕ ਹੈ, ਹਨਾ, ਬਾਹਰ ਨਾ ਕਿਸੇ ਕੇ ਖਾਏ, ਬਾਹਰ ਪਤਾ ਨਹੀਂ ਲੱਗਦਾ ਵੀ ਬੰਦੇ ਨੇ ਸਫਾਈ ਗੈਲ ਬਣਾਏ ਆ ਜਾਂ ਨਹੀਂ ਬਣਾਏ, ਆਪਾਂ ਘਰਾਂ ਹੀ ਬਣਾਉਂਗੇ। ਔਰ ਨਾਨੀ ਕਰ ਰਹੀ ਹੈ ਰੈਸਟ, ਕਿਉਂਕਿ ਬੇਚਾਰੀ ਬਿਮਾਰ ਹੈ ਨਾਨੀ ਵੀ, ਸ਼ੂਗਰ ਕੀ ਮਰੀਜ਼ ਹੈ, ਨਾਨੀ ਪਈ ਹੈ। ਔਰ ਇੱਧਰ ਰੱਖੇ ਹੋਏ ਆ ਬਾਹਰ ਆਪਾਂ ਨੇ ਸਬਜ਼ੀ। ਓਏ ਓਏ ਓਏ, ਅੱਗ ਜ਼ਿਆਦਾ ਹੋ ਗਈ। ਤੇ ਇੱਧਰ ਧਰੀ ਹੈ ਜੀ ਸਬਜ਼ੀ ਆਪਾਂ ਨੇ। ਹੁਣ ਧਰੀ ਹੈ ਰਾਜਮਾ ਔਰ ਆਲੂ ਉਬਲ ਰਹੇ ਆ ਪਹਿਲਾਂ, ਕਿਉਂਕਿ ਰਾਜਮਾ ਔਰ ਆਲੂ ਉਬਾਲ ਰਹੇ ਆ ਔਰ ਇਹਦੇ ਵਿੱਚ ਅੰਦਰ ਤੜਕਾ ਲਾ ਕੇ ਬਾਅਦ ਚ ਸਬਜ਼ੀ ਪਾ ਦਾਂਗੇ ਆਪਾਂ ਲਿਆ ਕੇ। ਤੇ ਰਿੱਝ ਰਹੀ ਹੈ, ਬਸ ਜਲਦੀ ਬਣ ਜਾਣੀ ਹੈ ਸਬਜ਼ੀ ਵੀ। ਰਾਜਮਾ ਔਰ ਆਲੂ। ਚੁੱਲ੍ਹੇ ਕੀ ਸਬਜ਼ੀ ਨਾ ਵੈਸੇ ਵੀ ਵਧੀਆ ਬਣਦੀ ਹੈ, ਚੁੱਲ੍ਹੇ ਕੀ ਚੀਜ਼ ਹਮੇਸ਼ਾ ਵਧੀਆ ਬਣਦੀ ਹੈ। ਤੇ ਮੈਂ ਬੈਠੀ ਹਾਂ, ਮੇਰੀ ਡਿਊਟੀ ਲੱਗੀ ਹੈ ਚੁੱਲ੍ਹੇ ਪਰ ਔਰ ਮੈਂ ਅੱਗ ਬਾਲੀ ਜਾ ਰਹੀ ਹਾਂ। ਭਾਵਨਾ ਅੰਦਰ ਆਪਣਾ ਕੰਮ ਕਰ ਰਹੀ ਹੈ, ਜੋ ਵੀ ਕੰਮ ਕਰਨਾ, ਤੇ ਭਾਵਨਾ ਤੜਕਾ ਤੁੜਕਾ ਲਾ ਕੇ ਲਿਆਏਗੀ ਅੰਦਰ, ਆਪਾਂ ਨੇ ਰਾਜਮਾ ਕੇ ਵਿੱਚ ਪਾ ਦੇਣਾ। ਸਬਜ਼ੀ ਆਪਣੀ ਚੁੱਲ੍ਹੇ ਪਰ ਹੀ ਬਣ ਜਾਣੀ ਹੈ, ਰੋਟੀ ਆਪਾਂ ਅੰਦਰ ਗੈਸ ਪਰ ਬਣਾ ਲੂੰਗੇ। ਤੇ ਨਾਲੇ ਉਰੇ ਖੁੱਲੀ ਹਵਾ ਹੈ ਔਰ ਹਵਾ ਵੀ ਠੀਕ ਹੈ, ਮਤਲਬ ਖੁੱਲਾ ਆਸਮਾਨ ਹੈ, ਖੁੱਲੇ ਆਸਮਾਨ ਕੇ ਵਿੱਚ ਬੈਠ ਕੇ ਆਪਾਂ ਨੇ ਚੁੱਲ੍ਹਾ ਬਾਲਿਆ ਹੋਇਆ ਦੇਖੋ, ਤੇ ਆਰਾਮ ਨਾਲ ਬੈਠ ਕੇ ਬਣਾ ਰਹੇ ਹਾਂ ਆਪਾਂ ਸਬਜ਼ੀ, ਬਣ ਜੂਗੀ। ਔਰ ਮੰਮੀ ਪੈ ਗਈ, ਭਾਵਨਾ ਰਸੋਈ ਕੇ ਵਿੱਚ ਹੈ। ਤੇ ਮਾਮੇ, ਜੋਤ ਕੇ ਮਾਮੇ ਆਉਂਗੇ ਰਾਤ ਨੂੰ, ਯਾਨੀ ਮੇਰੇ ਬ੍ਰਦਰ। ਉਹ ਬੈਠਾ ਭਤੀਜਾ ਮੇਰਾ ਦੂਜਾ ਬੜੇ ਵਾਲੇ ਦਾ। ਬੜੇ ਵਾਲੇ ਕੇ ਘਰ ਮੈਂ ਉਦਣ ਗਈ ਥੀ, 2 ਦਿਨ ਹੋ ਗਏ ਮੈਨੂੰ ਗਈ ਨਹੀਂ, ਕਿਉਂਕਿ ਇਹਨਾਂ ਕੇ ਘਰ ਨਾ ਕੰਮ ਲੱਗ ਰਿਹਾ, ਵਿਚਾਰਿਆਂ ਕੇ ਘਰ ਕੰਮ ਜਾ ਲੱਗ ਰਿਹਾ, ਇਸ ਕਰਕੇ ਮੈਂ ਗਈ ਨਹੀਂ। ਕੱਲ ਪਰਸੋਂ ਨੂੰ ਦੇਖਾਂਗੀ, ਜਦੋਂ ਕੰਮ ਸੈੱਟ ਆ ਜਾਊਗਾ ਨਾ, ਫਿਰ ਜਾਊਂਗੀ ਦੁਬਾਰਾ ਮੈਂ। ਹਲੇ ਇਹਨਾਂ ਨੇ ਵਿਚਾਰਿਆਂ ਨੇ ਉਹ ਮਿਸਤਰੀ ਦਾ ਕੰਮ ਲਾਇਆ ਵਾ ਉੱਪਰ, ਟੈਲਾਂ ਟੂਲਾਂ ਲਾ ਰਹੇ ਆ ਛੱਤ ਕੇ ਉੱਪਰ, ਤਾਂ ਕਰਕੇ ਨਹੀਂ ਗਈ ਹੈਗੀ ਮੈਂ ਦੂਜੇ ਪਾਸੇ। ਔਰ ਸਬਜ਼ੀ ਬਣ ਰਹੀ ਹੈ ਆਪਣੀ। ਰੁਪੈਂਜਲ ਨੂੰ ਦੇਖੋ ਮੌਜਾਂ ਲੱਗੀ ਵੀਆਂ ਖੇਡਣੇ ਕੀਆਂ ਰੁਪੈਂਜਲ ਨੂੰ। ਰੁਪੈਂਜਲ ਨੂੰ ਪੂਰੀ ਮੌਜਾਂ ਲੱਗੀ ਵੀਆਂ ਖੇਡਣੇ ਕੀਆਂ। ਇਹਨੂੰ ਡੰਡੇ ਮਿਲ ਗਏ ਖੇਡਣੇ ਨੂੰ। ਰੁਪੈਂਜਲ ਨੂੰ ਨਾਨਕਿਆਂ ਕੇ ਵਿੱਚ ਆ ਕੇ ਮੌਜਾਂ ਮਿਲੀਆਂ, ਕਿਉਂਕਿ ਰੁਪੈਂਜਲ ਨੂੰ ਇੱਧਰ ਨੂੰ ਖੇਡਣ ਨੂੰ ਮਿਲ ਜਾਂਦਾ ਨਾ ਸਾਰਾ। ਇੱਧਰ ਘਾਹ ਫੁੱਲ ਬੂਟੇ ਜੇ ਹੋ ਗਏ ਇੱਧਰ, ਆਪਣਾ ਪਾਰਕਿੰਗ ਜੀ ਹੋ ਗਈ। ਉਰੇ ਖੇਡਣ ਨੂੰ ਮਿਲ ਜਾਂਦਾ ਰੂਪੈਂਜਲ ਨੂੰ ਬਹੁਤ ਜ਼ਿਆਦਾ। ਤੇ ਭਵਜੋਤ, कैसा लग रहा है आपको? अच्छा लग रहा है? भवजोत को कह रही अच्छा लग रहा है ਮੈਨੂੰ। ਤੇ ਫਿਲਹਾਲ ਰਿੱਝ ਰਿੱਝ ਕੇ ਕਮਲੇ ਹੋ ਗਏ, ਰਾਜਮਾ ਔਰ ਆਲੂ ਰਿੱਝ ਚੁੱਕੇ ਆ ਆਪਣੇ। ਚੁੱਲ੍ਹੇ ਕੀ ਅੱਗ ਵੀ ਤੇ ਇਕੱਠਾ ਹੀ ਪਤੀਲਾ ਬਾਲ ਦਿਆ। ਏਡਾ ਬੜਾ ਪਤੀਲਾ ਤਾਂ ਧਰਿਆ ਆ ਚੁੱਲ੍ਹੇ ਪਰ, ਕਿਉਂਕਿ ਥੋੜੀ ਜੀ ਸਬਜ਼ੀ ਮੰਮੀ ਨੇ ਕਿਹਾ ਵੀ ਪਰਾਂ ਪਹੁੰਚਾਣੀ ਹੈ ਬੜੇ ਭਾਈ ਦੇ ਕੋਲ, ਕਿਉਂਕਿ ਉਹਨਾਂ ਨੇ ਕੰਮ ਲਾਇਆ ਵਾ ਵੀ ਚਲ ਅੱਜ ਆਪਾਂ ਸਬਜ਼ੀ ਇੱਧਰ ਪਹੁੰਚਾ ਦਾਂਗੇ ਹਨਾ ਬਣਾ ਕੇ। ਉਹ ਵਿਚਾਰੀ ਥੱਕੀ ਵੀ ਅੱਜ, ਤੇ ਇਸ ਕਰਕੇ ਅਸੀਂ ਇਕੱਠੀ ਧਰ ਲਈ ਇੱਧਰ ਵੀ ਸਬਜ਼ੀ ਉੱਧਰ ਪਹੁੰਚਾ ਲੂੰਗੇ, ਰੋਟੀ ਰੋਟੀ ਪਕਾ ਲੂਗੀ ਉਹ। ਤੇ ਕਈ ਵਾਰ ਉਹ ਵੀ ਭੇਜ ਦਿੰਦੀ ਹੈ ਇੱਧਰ।
घर के अंदर 12 लोग हैं।
हाँ, हम घर के अंदर 12 लोग हैं और पांच वो हैं, पांच हम हैं। हम भी तो इकट्ठे हो गए।
हाँ, फिर ਸੱਤ, ਆਪਾਂ ਸੱਤ।
उधर ਪੰਜ ਹੈ। 5, 6, 7, 8, 9, 10, 11 ਜਣੇ। 11 ਜਣੇ ਆਪਾਂ, 11 ਜਣੇ ਆ, 11 ਜਣੇ ਕੀ ਸਬਜ਼ੀ ਬਣ ਰਹੀ ਹੈ ਇਸਕੇ ਵਿੱਚ।
ਨਹੀਂ, 12।
12 ਕੌਣ?
ਚਾਰ ਆਪਾਂ।
ਹਾਂ।
ਮਤਲਬ ਨਾਨੀ ਹੁਣ, ਤਿੰਨ ਆਪਾਂ।
ਸੱਤ, ਹਾਂ, ਪੰਜ, ਸੱਤ, ਪੰਜ, 12 ਦਰਜਨ ਹੋ ਗਏ ਪੂਰੇ, ਯਾਨੀ 12 ਜਣੇ ਆ ਪੂਰੇ। ਔਰ ਤਾਂ ਕਰਕੇ ਆਪਾਂ ਨੇ ਚੁੱਲ੍ਹੇ ਪਰ ਸਬਜ਼ੀ ਪਤੀਲੇ ਕੇ ਵਿੱਚ ਧਰ ਲਈ, ਤਾਂ ਕਿ ਚੰਗੀ ਤਰ੍ਹਾਂ ਸਬਜ਼ੀ ਬਣ ਜੂਗੀ। ਰਾਜਮਾ ਹੈ ਜੀ, ਆਲੂ ਰਾਜਮਾ, ਔਰ ਤੜਕਾ ਲਾ ਕੇ ਭਾਵਨਾ ਨੇ ਵਿੱਚ ਪਾ ਦੇਣੇ ਆ, ਆਰਾਮ ਤੇ ਬਣ ਜਾਣੀ ਆ ਸਬਜ਼ੀ। ਰੋਟੀ ਰੋਟੀ ਆਪਣੀ ਆਪਣੀ ਬਣਾ ਲਾਂਗੇ, ਉੱਧਰ ਆਪਣੀ ਬਣਾ ਲੂਗੀ, ਮਤਲਬ ਮੇਰੀ ਭਰਜਾਈ ਬੜੇ ਵਾਲੀ, ਛੋਟੇ ਵਾਲੀ ਆਪਣੀ ਬਣਾ ਲੈਣੀ ਆ। ਆਪਾਂ ਨੇ ਤਾਂ ਖਾ ਲੈਣੀ ਆ, ਜਿੱਧਰ ਮਰਜ਼ੀ ਮਿਲ ਗਈ, ਬੜੇ ਕੰਨੀ ਮਿਲ ਗਈ, ਛੋਟੇ ਕੰਨੀ ਮਿਲ ਗਈ, ਖਾ ਲੈਣੀ ਆ ਰੋਟੀ ਹੈ ਨਾ। ਤੇ ਚਲੋ ਜੀ, ਉਧਰ ਦੇਖੋ ਰੂਪੈਂਜਲ ਨੂੰ। ਤੇ ਹਾਂ, ਰੂਪੈਂਜਲ ਨੂੰ ਮੌਜਾਂ ਲੱਗੀ ਵੀਆਂ ਮੇਰੇ ਬੱਚਿਆਂ ਨੂੰ, ਕਿਉਂਕਿ ਖੁੱਲਾ ਮਾਹੌਲ ਹੈ। ਆਪਣਾ ਤਾਂ ਪਿੰਡ ਕੇ ਵਿੱਚ ਘਰ ਹੈ ਨਾ, ਉਰੇ ਬਾਹਰ ਬਾਹਰ ਘਰ ਹੈ।
ਪਿੱਛੇ
ਗੁਆਂਢੀਆਂ ਦਾ ਗੁਹਾਰਾ। ਇਹ ਗੁਆਂਢੀਆਂ ਨਾ ਪਾਥੀ ਪੱਥਦੇ ਆ ਪਿੱਛੇ, ਗੁਹਾਰਾ ਬੈਕ ਸਾਈਡ ਤੇ। ਚਲੋ ਠੀਕ ਵੀ ਆ, ਸਾਫ਼ ਵੀ ਹੈ ਵੈਸੇ।
ਇੱਕ ਹੋਰ ਹੈ ਦੂਸਰੀ ਸਾਈਡ।
ਹਾਂ, ਇੱਕ ਇੱਧਰ ਲੱਗਿਆ ਵਾ ਪਿੱਛੇ। ਇੱਧਰ ਨਾ ਪਾਥੀਆਂ ਪੱਥਦੇ ਆ ਲੋਕ ਪਿੱਛੇ ਬੈਕ ਸਾਈਡ ਤੇ, ਬਾਕੀ ਅੱਗੇ ਸਾਡੀ ਰਿਹਾਇਸ਼ ਹੈ। ਪਿੱਛੇ ਨਾਨੀ ਕਾ ਪਾਰਕਿੰਗ ਪੁਰਕਿੰਗ ਲਾ ਲੈਂਦੀ ਹੈ। ਇੱਧਰ ਸਾਫ਼ ਹੈ, ਗਮਲੇ ਗੁਮਲੇ। ਨਹੀਂ, ਸੌਰੀ, ਪਾਰਕਿੰਗ ਕਹਿ ਰਹੀ, ਉਹ ਪਾਰਕ ਬਣਾ ਲਈ ਨਾਨੀ ਨੇ।
Vegetable garden.
ਇਹ ਸਠਿਆ ਲੈਂਦੇ ਆ ਬੱਚੇ, ਦਿਮਾਗ ਬਹੁਤ ਖਾਂਦੇ ਆ ਸੱਚੀ। ਬੋਲਣਾ ਕਿਆ ਹੁੰਦਾ, ਬੋਲਿਆ ਜਾਂਦਾ ਕਿਆ।
फ्रेंड्स, मेरी नानी का वेजिटेबल गार्डन है।
हाँ, वेजिटेबल गार्डन है नानी का। और मामी हमारी रसोई में रहती है, किचन में, वो किचन का काम करती है। झाड़ू पोछा मैं कर लेती हूँ, क्योंकि जितने दिन मैं यहाँ झाड़ू पोछा मैं कर ਲੈਂਦੀ ਹੈ, ਮਾਮੀ ਅੰਦਰ ਕਿਚਨ ਦਾ ਕੰਮ ਕਰ ਲੈਂਦੀ ਹੈ ਤੇ ਭਾਂਡੇ ਵਗੈਰਾ ਮਾਮੀ ਦਾ ਕੰਮ ਹੈ ਸਾਰਾ।
भवजोत और नानी और रूप।
हाँ, ये ਪਾਣੀ ਦਿੰਦੇ हैं।
गार्डन का काम।
ये गार्डन का काम करते हैं, यहाँ पे ਪਾਣੀ ਪੂਣੀ ਦੇ ਦਿੰਦੇ ਆ ਨਾਨੀ ਨਾਲ ਵੀ ਚੱਲ ਜਿੰਨੇ ਦਿਨ ਹੈਗੇ ਆ ਅਸੀਂ ਹੈਲਪ ਕਰਾ ਦਿੰਦੇ ਆ ਥੋੜੀ ਬਹੁਤੀ, ਕਿਉਂਕਿ ਨਾਨੀ ਵੀ ਬਿਮਾਰ ਰਹਿੰਦੀ ਆ ਔਰ ਮਾਮੀ ਕੀ ਵੀ ਤਬੀਅਤ ਥੋੜੀ ਜਿਹੀ ਖਰਾਬ ਰਹਿੰਦੀ ਹੈ ਹਨਾ, ਤੇ ਇਸ ਕਰਕੇ ਅਸੀਂ ਥੋੜੀ ਜਿਹੀ ਹੈਲਪ ਕਰਾ ਦਿੰਦੇ ਆ ਦੋਨਾਂ ਕੀ। ਤੇ ਚਲੋ ਜੀ, ਰਲ ਮਿਲ ਕੇ ਹੋ ਜਾਂਦਾ ਹਨਾ, ਰਲ ਮਿਲ ਕੇ ਸਭ ਤੋਂ ਬੜੀ ਗੱਲ ਹੈ, ਨਾ ਕਿਸੇ ਤੇ ਬਰਡਨ ਪਾਇਆ, ਰਲ ਮਿਲ ਕੇ ਕਰ ਲਓ, ਵਧੀਆ ਗੱਲ ਹੈ। ਇੱਧਰ ਲੱਗ ਰਿਹਾ ਜੀ ਤੜਕਾ, ਜੋ ਕਿ ਰਾਜਮਾ ਔਰ ਆਲੂ ਕੀ ਸਬਜ਼ੀ ਬਾਹਰ ਬਣ ਰਹੀ ਹੈ, ਤੇ ਇੱਧਰ ਆਪਾਂ ਤੜਕਾ ਲਾ ਕੇ ਬਾਹਰ ਸਬਜ਼ੀ ਕੇ ਵਿੱਚ ਪਾ ਆਉਂਗੇ ਔਰ ਸਬਜ਼ੀ ਆਪਣੀ ਬਣ ਕੇ ਰੈਡੀ ਹੋ ਜਾਣੀ ਹੈ। ਤੇ ਭਾਵਨਾ ਨੇ ਤੜਕਾ ਲਾ ਦਿਆ, ਭਾਵਨਾ ਲਾਣ ਲੱਗੀ ਵੀ ਹੈ ਤੜਕੇ।
और जस्ट चूल्हे पर बैठी थी मैं, चलो ਰਲ ਮਿਲ ਕੇ ਹੋ ਗਿਆ ਹਨਾ, ਮਿਲ ਕੇ ਸਬਜ਼ੀ ਬਣ ਗਈ ਆਪਣੀ। ਫਿਰ ਬਸ ਰੋਟੀ ਰੋਟੀ ਰਹਿ ਜਾਣੀ ਹੈ, ਜਦ ਖਾਣੀ ਹੈ ਜਦ ਬਣਾ ਲੈਣੀ ਹੈ, ਸਬਜ਼ੀ ਦਾ ਕੰਮ ਖਤਮ ਹੋਏਗਾ ਹਨਾ। ਔਰ ਬਾਹਰ ਮੌਸਮ ਹੋਇਆ ਵਾ ਇੱਕਦਮ ਠੰਡਾ। ਭਾਵਨਾ ਰਸੋਈ ਦੇ ਵਿੱਚ ਹੈ ਇੱਧਰ। ਬਾਹਰ ਆਈ ਥੀ ਨਿਕਲ ਕੇ ਦੇਖਣ, ਔਰ ਬਾਹਰ ਮੈਂ ਬਹੁਤ ਘੱਟ ਨਿਕਲਦੀ ਹਾਂ ਕਿਉਂਕਿ ਉਰੇ ਬਾਹਰ ਸੜਕ ਚੱਲ ਰਹੀ ਹੈ ਨਾ, ਸੜਕ ਚੱਲਦੀ ਹੈ ਬਹੁਤ ਜ਼ਿਆਦਾ ਬਾਹਰ। क्या हुआ बेटा, क्या हुआ? बोलो ना, क्या हुआ? ਕੁਲਰਾਜ ਨੇ ਮਾਰਿਆ? ਚੱਲ ਦੱਸ ਮੈਨੂੰ, ਆਜਾ ਆਜਾ। ਮੈਂ ਹੱਡੀ ਤੋਂ। ਕੁਲਰਾਜ ਨੇ ਮਾਰਿਆ ਕਹਿ ਰਹੀ ਨਾ। ਕੁਲਰਾਜ ਖੇਲ ਨਹੀਂ ਰਿਹਾ ਇਸਕੇ ਗੈਲ। ਕੁਲਰਾਜ, ਖੇਲ ਲੈ ਇਸਕੇ ਗੈਲ। ਕੁਲਰਾਜ ਖੇਲਦਾ ਨਹੀਂ ਤੇਰੇ ਗੈਲ? Free fire, free fire. ओ, ਕੁਲਰਾਜ ਖੇਲ ਲੈ ਨਾ ਇਸਕੇ ਗੈਲ, ਖੇਲ ਲੈ ਥੋੜਾ ਜਿਹਾ। ਪੈ ਗਈ ਲੜਾਈ। ਓਏ ਓਏ, ਲਾਈ ਪੈ ਗਈ, ਓ ਲਾਈ ਪੈ ਗਈ, ਓ ਲਾਈ ਪੈ ਗਈ। ਨਾ, ਓ ਨਾ, ਓ ਨਾ, ਨਾ, ਨਾ। ਆਜਾ, ਆਪ ਮੇਰੇ ਗੈਲ ਖੇਲ ਲੋ, ਮੇਰੇ ਗੈਲ।
ਮਿਲ ਗਿਆ ਗੁੱਲੂ ਤਾਂ।
ਵਾਹ।
ਮੈਂ ਮਰਾ।
ਨਾ, ਇਸਕੇ ਨਾ, ਮੇਰੀ ਪੁੱਤ ਕੇ ਨਾ ਮਾਰ ਦੀਂ, ਇਹਨੂੰ ਪਤਾ ਨਹੀਂ। ਜਾ ਪੁੱਤ ਅੰਦਰ। तो लो जी, बन रहे हैं इधर अपने कुलचे, जो कि भावना ने बनाने थे। तो लो जी, अपनी सब्जी बन गई। तो लो जी, ਸਬਜ਼ੀ ਤਾਂ ਆਪਣੀ ਬਣ ਗਈ ਬਾਹਰ ਚੁੱਲ੍ਹੇ ਪਰ, ਔਰ ਬਸ ਰੋਟੀ ਰੋਟੀ ਬਣਾਣੀ ਹੈ। ਤੇ ਇੱਕ ਪਾਸੇ ਲੱਗੇ ਵੇ ਕੁਲਚੇ ਬਣਾਉਣ, ਕਿਉਂਕਿ ਭਾਵਨਾ ਕਹਿ ਰਹੀ ਵੀ ਚਲੋ ਆਪਾਂ ਕੁਲਚਿਆਂ ਦਾ ਮਟੀਰੀਅਲ ਤਿਆਰ ਕਰਦੇ ਆ ਭਾਵਨਾ ਨੇ, ਕਿਉਂਕਿ ਕੁਲਚੇ ਆਪਾਂ ਹੁਣ ਬਣਾਉਣ ਲੱਗੇ ਆ ਘਰ ਕੇ ਵਿੱਚ ਹੀ, ਵੀ ਚਲੋ ਬਣਾ ਦਿੰਨੇ ਆ ਹਨਾ। ਤੇ ਚਲੋ ਜੀ, ਕੁਲਚੇ ਬਣਾ ਲਈਏ ਆਪਾਂ ਪਹਿਲਾਂ, ਬੱਚਿਆਂ ਨੇ ਵੀ ਖਾਣੇ ਆ ਤੇ ਬੱਚੇ ਅੰਦਰ ਮਸਤੀ ਮਾਰ ਰਹੇ ਆ। ਪਾਪਾ ਜੀ ਵੀ ਆ ਗਏ। क्या हो गया? अच्छा, फोन। लो जी, नानी कर रही फोन पर ਬਾਤਾਂ, जोत एंड रूप खेल रही हैं दोनों। लो जी, पापा जी भी आ गया। कुलचे खाएंगे आप? कुलचे खाएंगे बापू?
क्या?
कुलचा।
देखें, ये बनेगा अभी।
बन रहा, सारा मटेरियल तैयार है बस। पापा कह रहा देखेंगे जे कुलचा ਬਣਿਆ, कह रहा। मैं बन गया, बन गया। लो जी, कुलचे फ्राई हो रहे हैं अपने। और एक तो, हाँ, भरे जा रहे हैं। ਇੱਕ ਤਾਂ ਭਾਵਨਾ ਨੇ ਭਰਤਿਆ ਔਰ ਇੱਕ ਭਰ ਰਹੀ ਹੈ ਭਾਵਨਾ। ਤੇ ਲੋ ਜੀ, ਅੱਜ ਆਪਣੇ ਕੁਲਚੇ ਬਣ ਰਹੇ ਆ ਸ਼ਾਮ ਨੂੰ। ਨਾ ਬਾਹਰ ਗਏ, ਘਰ ਕੇ ਕੁਲਚੇ ਤੁਸੀਂ ਬਣਾ ਕੇ ਦੇਖੋ ਤੇ ਬਹੁਤ ਫਾਇਦੇਮੰਦ ਹੈ।
ਘਰ ਦੇ ਹੈਲਦੀ ਕੁਲਚੇ।
हाँ, हेल्दी है घर के ਵਿੱਚ ਕੁਲਚੇ।
और हमने एक साइड नींबू पानी बनाया है।
हाँ, रूप भवजोत बना रही है नींबू पानी।
ਮੇਰਾ।
ਤੈਂ ਵੀ ਪੀਣਾ?
ले। गले आ दे।
लो जी, बन गए कुलचे। फिर तवे के ऊपर फ्राई होएंगे, है ना?
ਗਰਮ ਹੋਏ।
गर्म होएंगे, सॉरी, तवे के ऊपर। ਤੇ ਸਾਰੇ ਭਰ ਕੇ ਰੱਖ ਲੈਣੇ ਆ ਪਹਿਲਾਂ, ਫਿਰ ਤਵੇ ਕੇ ਉੱਪਰ ਫਰਾਈ ਕਰ ਦੇਣੇ ਆ ਇੱਧਰ।
ਥੋੜੀ ਖੱਟੀ ਨਹੀਂ ਲੱਗ ਰਹੀ ਹੋ?
ਖੱਟੀ ਹੋ ਨੀਂਬੂ ਪਾਣੀ।
ਨੀਂਬੂ ਪਾਣੀ ਖੱਟਾ, ਕਹਿ ਰਹੀ ਦੀਦੀ ਥੋੜਾ ਜਿਹਾ ਖੱਟਾ ਨਹੀਂ ਲੱਗ ਰਿਹਾ ਯੋ? ਨੀਂਬੂ ਪਾਣੀ ਖੱਟਾ ਹੀ ਹੋਏਗਾ।
ਰੂਪ ਐਂਜਲ ਨੂੰ ਮਾਮੇ ਮਿਲ ਗਏ ਔਰ ਦੀਪੂ ਵੀ ਆ ਗਿਆ। ਸਾਡਾ ਦੀਪੂ ਹੈ, ਮੇਰਾ ਛੋਟਾ ਭਾਈ ਹੈ ਸਭ ਤੇ। ਹਲੇ ਇਹ ਬੰਦਾ ਕੁਆਰਾ ਤੇ ਬਾਕੀ ਵਿਆਹ ਵਾਸਤੇ ਕੰਟੈਕਟ ਕਰ ਸਕਦੇ ਆ। ਇਹ ਸਾਡਾ ਮੁੰਡਾ ਕੁਆਰਾ ਹਲੇ, ਇਹ ਮੇਰਾ ਭਾਈ ਕੁਆਰਾ ਔਰ ਦੂਜਾ ਅੰਦਰ ਹੈ। ਇਹ ਦੇਖੋ, ਆਲੂ ਚਾਰ ਹੈ ਔਰ ਛੋਲੇ ਹੈ, ਮਟੀਰੀਅਲ ਹੈ, ਨਿੰਬੂ ਨੰਬੂ ਹੈ।
ਇਮਲੀ ਨਹੀਂ ਮਿਲੀ ਹੈਗੀ।
ਹਾਂ।
ਫਿਰ ਇਮਲੀ ਦਾ ਖੱਟਾ ਰਹਿ ਗਿਆ।
ਮਾਮੇ ਨੇ। रुक जा, कुलचा खा के जाइयो मामा जी, कुलचा। मामा, कैसा लगा? दीपू दसेगा खा के, क्योंकि भरजाई ने बनाया। अब ਦਿਓਰ बताएगा। ਸਭ ਤੋਂ ਕੁਲਚਾ ਪਹਿਲਾਂ ਦਿਓਰ ਨੂੰ ਦਿਆ, ਪਰ ਸਭ ਤੋਂ ਪਹਿਲਾਂ ਦਿਓਰ ਨੂੰ ਦਿਆ ਭਾਬੀ ਨੇ। लो जी, खा के देखेगा ये दीपू पहला भी कुलचा कैसा लग्या। भावना फ्राई कर रही, मैं भी देखूं कैसा ਬਣਿਆ। ये देखो, ये फ्राई हो रहा है कुलचा। जय माता की। कुलचा खा रहा मामा। कैसा बना दीपू? ठीक है, ਉਹੋ ਜਿਹਾ ਹੀ ਹੈ ਦੁਕਾਨ ਵਾਲਾ ਹੀ। ਠੀਕ ਹੈ।
ਵਧੀਆ ਹੈ ਨਾ?
ਹੈ।
ਹੋਰ?
ਅੱਗੇ ਨੂੰ।
ਰੋਜ਼ ਬਣਾਇਆ ਕਰੋ ਤੁਹਾਨੂੰ।
ਡਿੰਪਲ ਕਹਿ ਰਹਾ ਰੋਜ਼ ਬਣਾਇਆ ਕਰੋ, ਦੀਪੂ ਕਹਿ ਰਹਾ। ਇੱਧਰ ਟਿਸ਼ੂ ਪਏ ਆ। ਗੁੱਡ ਮਾਰਨਿੰਗ ਫਰੈਂਡਸ, ਸਵੇਰ ਦੇ ਟਾਈਮ ਹੋ ਗਿਆ ਜੀ 8:30 ਵਜੇ ਦਾ ਤੇ ਮਾਰਨਿੰਗ ਹੋ ਚੁੱਕੀ ਹੈ ਔਰ ਰੂਪੈਂਜਲ ਭਵਜੋਤ ਨੇ ਨਾ ਖੁਦ ਬਣਾਏ ਹੈ ਪਰੌਂਠੇ ਆਪਣੇ, ਖੁਦ ਬਣਾ ਕੇ ਖਾ ਰਹੀ ਹੈ ਬੰਦਾ। ਔਰ ਮਾਮੀ ਆਈ ਹੈ ਬੜੀ ਅੱਜ। ਚਲੋ ਜੀ, ਵੀਡੀਓ ਹਲੇ ਮੈਂ ਸਟਾਰਟ ਕਰੀ ਹੈ, ਮੈਂ ਕਿਹਾ ਚਲੋ ਆ ਗਏ, ਹੈ ਨਾ। ਔਰ ਮਾਰਨਿੰਗ ਹੋ ਗਈ ਹੈ ਜੀ, 8:30 ਵੱਜ ਗਏ ਆ। ਫਿਲਹਾਲ ਭਾਵਨਾ ਵੀ ਖਾ ਰਹੀ ਰੋਟੀ, ਇੱਧਰ ਭਾਵਨਾ ਖਾ ਰਹੀ ਹੈ ਰੋਟੀ। ਇੱਧਰ ਨਾ ਭਵਜੋਤ ਨੇ ਪਹਿਲੀ ਵਾਰ ਖੁਦ ਪਰੌਂਠੇ ਬਣਾਏ ਹੈ।
ਉਹ ਵੀ ਐਨ।
ਇਹ ਖਿਲਾ ਦੇ ਭੈਣ ਇਹਨੂੰ ਵੀ ਇੱਕ ਦੋ ਬੁਰਕੀ।
ਖਿਲਾ ਤਾਂ ਦੀ।
ਤੋ ਤੇਰੇ ਤੇ ਛੋਟੀ ਹੈ ਉਹ।
ਉਹ ਖਾ ਰਹੀ।
ਆਪਣੀ ਭੈਣ ਨੂੰ ਬਣਾ ਕੇ ਖਿਲਾਏਗਾ, ਠੀਕ ਹੈ?
ਇੱਕ।
ਭੈਣ, ਉਹ ਦੇਖ, ਉਹ ਦੇਖ, ਦੋਨੋਂ ਪਾਸੇ ਗੇਰ ਲੈ। ਮਲਾਈ ਵੀ ਐਨ ਲਿਆਈ ਧਰ ਕੇ ਕੜਛੀ।
ਮੈਨੂੰ ਨਹੀਂ ਪਤਾ।
तो लो जी फ्रेंड्स, ਨਹਾ ਧੋ ਕੇ ਹੋ ਗਏ ਆਪਾਂ ਤਿਆਰ, ਸਾਰਾ ਕੰਮ ਮੋਸਟਲੀ ਆਪਣਾ ਫਿਨਿਸ਼ ਹੈ ਔਰ ਬੱਚੇ ਖੇਲ ਰਹੇ ਆ ਇੱਧਰ। ਭਵਜੋਤ ਪਰਾਂ ਬੈਠੀ ਹੈ, ਭਾਵਨਾ ਆਪਣੇ ਕਮਰੇ ਦੇ ਵਿੱਚ ਬੈਠੀ ਹੈ ਕਿਉਂਕਿ ਕੋਈ ਕੰਮ ਕਰ ਰਹੀ ਹੈ ਭਾਵਨਾ। ਤੇ ਆਪਾਂ ਵੀ ਨਹਾ ਧੋ ਲਏ ਆ। ਮੰਮੀ ਅੱਜ ਹੈ ਨਹੀਂ, ਮੰਮੀ ਗਈ ਹੈ ਕੋਈ ਕੰਮ ਗਈ ਹੈ ਮੰਮੀ ਕਿਤੇ। ਤੇ ਚਲੋ ਜੀ, ਵਲੌਗ the and ਕਰਦੇ ਹਾਂ ਆਪਾਂ। ਵਲੌਗ ਹੋ ਜਾਊਗਾ ਲੰਬਾ ਕਿਉਂਕਿ ਰਾਤ ਦਾ ਬਹੁਤ ਜ਼ਿਆਦਾ ਸ਼ੂਟ ਕਰਿਆ ਵਾ ਵਲੌਗ ਮੈਂ। ਰਾਤ ਅਸੀਂ ਕੁਲਚੇ ਬਣਾਏ ਤੇ ਘਰ ਕੇ ਵਿੱਚ, ਤੇ ਦੱਸਿਓ ਕਿ ਤੁਹਾਨੂੰ ਕੁਲਚੇ ਕਿਸ ਤਰ੍ਹਾਂ ਕੇ ਲੱਗੇ ਆ ਜਿਹੜੇ ਅਸੀਂ ਬਣਾਏ ਤੇ, ਹਨਾ। ਤੇ ਚਲੋ ਜੀ, ਵਲੌਗ the and ਕਰਦੇ ਹਾਂ, ਵਲੌਗ ਲੰਬਾ ਹੋ ਜਾਣਾ ਹੈ। ਤੇ ਨਹਾ ਧੋ ਲਏ ਆ, ਸਵੇਰ ਦਾ ਕੰਮ ਸਾਰਾ ਫਿਨਿਸ਼ ਹੋ ਗਿਆ, ਬੱਚੇ ਵੀ ਖੇਡ ਰਹੇ ਆ ਅੰਦਰ, ਨਾਨੀ ਹੈ ਨਹੀਂ, ਯਾਨੀ ਮੇਰੀ ਮੰਮੀ ਹੈ ਨਹੀਂ, ਮੰਮੀ ਗਈ ਹੈ ਕਿਤੇ। ਔਰ ਚਲੋ ਜੀ, ਨੈਕਸਟ ਵਲੌਗ ਦੇ ਵਿੱਚ ਮਿਲਦੇ ਆ। ਧੁੱਪ ਬਹੁਤ ਤੇਜ਼ ਹੋ ਗਈ। ਫਿਰ ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ। ਗਾਹ ਪਾਇਆ ਵਾ ਇਹਨਾਂ ਨੇ। ਸਾਰੇ ਬੱਚੇ, ਸਾਰੇ ਬੱਚੇ ਲੁਕ ਜਾਓ।